ਇੱਕ ਤੋਂ ਇੱਕ ਕੰਟਰੀ ਕੱਢ ਰਹੀ ਹੈ ਪ੍ਰਵਾਸੀਆਂ ਨੂੰ ਬਾਹਰ। ਪੰਜਾਬੀਆਂ ਦੀਆਂ ਜਿਹੜੀਆਂ ਡ੍ਰੀਮ ਕੰਟਰੀਆਂ ਸੀਗੀਆਂ, ਤੁਸੀਂ ਦੇਖ ਲਓ ਅਮਰੀਕਾ, ਕੈਨੇਡਾ, UK, ਇਹਨਾਂ ਚੋਂ ਡਿਪੋਰਟੇਸ਼ਨ ਕਿੰਨੀ ਤੇਜ਼ੀ ਨਾਲ ਵੱਧ ਰਹੀ ਹੈ, ਕਿੱਦਾਂ ਲਿਸਟਾਂ ਜਾਰੀ ਹੋ ਰਹੀਆਂ, ਕਿੰਨੇ ਲੋਕ ਉੱਥੋਂ ਡਿਪੋਰਟ ਕੀਤੇ ਜਾ ਰਹੇ, ਹੱਥ ਕੜੀਆਂ ਲਾ ਲਾ ਕੇ ਉਹਨਾਂ ਨੂੰ ਭਾਰਤ ਦੇ ਦਿੱਲੀ ਏਅਰਪੋਰਟ ਤੇ ਉਤਾਰਿਆ ਜਾ ਰਿਹਾ। ਹੁਣ ਇਹਨਾਂ ਦੀ ਕੰਟਰੀ ਦੇ ਵਿੱਚ ਇੱਕ ਕੰਟਰੀ ਹੋਰ ਸ਼ਾਮਲ ਹੋਣ ਜਾ ਰਹੀ ਆ, ਆਸਟ੍ਰੇਲੀਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪੰਜਾਬੀਆਂ ਦੀਆਂ ਇਹੀ ਮੋਸਟਲੀ ਡ੍ਰੀਮ ਕੰਟਰੀਆਂ ਤੇ ਇਹਨਾਂ 'ਚ ਹੀ ਜਾਣਾ ਚਾਹੁੰਦੇ ਆ ਔਰ ਹਰ ਇੱਕ ਦੀ ਸੋਚ ਔਰ ਸੁਪਨਾ ਇਹੀ ਆ ਕਿ ਅਸੀਂ ਇਹਨਾਂ ਕੰਟਰੀਆਂ ਦੇ ਵਿੱਚ ਜਾ ਕੇ ਸੈਟਲ ਹੋ ਜਾਈਏ। ਪਰ ਹੁਣ ਪੰਜਾਬੀਆਂ ਨੂੰ ਸੋਚਣਾ ਵੀ ਪੈਣਾ, ਰੁਕਣਾ ਵੀ ਪੈਣਾ, ਹੁਣ ਇਹ ਬਾਰੇ ਸੋਚਣਾ ਪੈਣਾ, ਹੁਣ ਅਸੀਂ ਅੱਗੇ ਕਰੀਏ ਕੀ, ਸਾਡੀਆਂ ਕੀ ਗਲਤੀਆਂ ਨੇ, ਕਿਸ ਦੀ ਗਲਤੀ ਆ, ਕਿਉਂ ਇਹ ਕੰਟਰੀਆਂ ਇਦਾਂ ਕਰ ਰਹੀਆਂ। ਸਾਰਿਆਂ ਨੂੰ ਪਤਾ ਹੀ ਆ ਕਿ ਅਮਰੀਕਾ ਦੇ ਵਿੱਚ ਟਰੰਪ ਦੇ ਕਿਸ ਤਰ੍ਹਾਂ ਦੇ ਨਵੇਂ ਤੇ ਨਵੇਂ ਫੈਸਲੇ ਆ ਰਹੇ ਆ, ਕਿਸ ਤਰ੍ਹਾਂ ਨਵੇਂ ਤੇ ਨਵਾਂ ਝਟਕਾ ਦੇ ਰਿਹਾ ਔਰ ਕਿੱਦਾਂ ਅੰਕੜੇ ਅਖਬਾਰਾਂ ਦੇ ਵਿੱਚ ਆਏ ਆ ਕਿ 20 ਲੱਖ ਬੰਦਾ ਟਰੰਪ ਆਉਣ ਤੋਂ ਬਾਅਦ ਇਸ ਕੰਟਰੀ ਨੂੰ ਛੱਡ ਚੁੱਕਿਆ। ਉਹਦੇ ਵਿੱਚ ਉਹ ਆਪਣੀ ਮਰਜ਼ੀ ਨਾਲ ਵੀ ਗਏ ਆ ਔਰ ਕਿੰਨਿਆਂ ਨੂੰ ਡਿਪੋਰਟ ਵੀ ਕੀਤਾ, ਡਿਪੋਰਟੇਸ਼ਨ ਦਾ ਸਾਹਮਣਾ ਵੀ ਕਰਨਾ ਪਿਆ। ਪਿੱਛੇ ਜੇ ਹੁਣੇ ਹੁਣੇ 54 ਬੰਦਿਆਂ ਦਾ ਜਹਾਜ਼ ਹੱਥ ਕੜੀਆਂ ਨਾਲ ਨੂੜ ਕੇ ਆਏ ਨੇ ਸਾਰੇ, ਤੇ ਕਿਸ ਤਰ੍ਹਾਂ ਟਰੰਪ ਨੇ ਉਹ ਭੇਜਿਆ, ਦਿੱਲੀ ਏਅਰਪੋਰਟ ਤੇ ਉਤਰੇ ਨੇ। ਤੇ ਐਸੇ ਤਰ੍ਹਾਂ ਕੈਨੇਡਾ ਦੇ ਵਿੱਚ ਵੀ 32,000 ਦੇ ਲਗਭਗ ਲਿਸਟਾਂ ਜਾਰੀ ਹੋ ਗਈਆਂ, ਜਿਨ੍ਹਾਂ ਨੂੰ ਆਉਣ ਵਾਲੇ ਦਿਨਾਂ 'ਚ ਬਹੁਤ ਜਲਦੀ ਡਿਪੋਰਟ ਕੀਤਾ ਜਾਏਗਾ। ਉੱਥੇ ਵੀ ਤੁਸੀਂ ਦੇਖ ਸਕਦੇ ਆ ਕਿੰਨੀ ਜ਼ਿਆਦਾ ਸਖਤੀ ਹੋਈ ਪਈ ਆ, ਕੀ ਕੁਝ ਹੋ ਰਿਹਾ। ਉਹਨਾਂ ਆਪਾਂ ਪੂਰਾ ਪੂਰਾ ਲਿਸਟਾਂ, ਕਿੰਨਿਆਂ ਨੇ ਅਜ਼ਾਈਲਮ ਲਿੱਤੀ ਆ, ਕਿੰਨਿਆਂ ਦੀਆਂ ਆਉਣ ਵਾਲੇ ਦਿਨਾਂ 'ਚ ਕੈਂਸਲ ਹੋਣ ਵਾਲੀ ਆ, ਕਿੰਨਿਆਂ ਨੂੰ ਅਸਾਈਲਮ ਪਾਸ ਨਹੀਂ ਹੋਈ, ਕਿੰਨਿਆਂ ਦੇ ਵਰਕ ਵੀਜ਼ੇ ਸੀਗੇ ਓਵਰਸਟੇ ਹੋ ਗਏ, ਉਹਨਾਂ ਨੇ ਅੱਗੇ ਰੀਨਿਊ ਨਹੀਂ ਕਰਵਾਏ, ਕਿੰਨੇ ਲੋਕ ਉੱਥੇ ਟੂਰਿਸਟ ਵੀਜ਼ੇ ਤੇ ਐਂਟਰ ਹੋਏ ਸੀ ਤੇ ਵਾਪਸ ਨਹੀਂ ਮੁੜੇ, ਕਿੰਨੇ ਸਟੂਡੈਂਟਾਂ ਨੇ ਆਪਣੀ ਸਟੱਡੀ ਛੱਡਤੀ ਤੇ ਉਹ ਵੀ ਅੱਗੇ ਕੰਟੀਨਿਊ ਲੀਗਲ ਸਟੇਟਸ ਦੇ ਵਿੱਚ ਨਹੀਂ ਹੈਗੇ, ਔਰ ਕਿੰਨੇ ਬੰਦੇ ਉਹਨਾਂ ਦਾ ਪਤਾ ਹੀ ਨਹੀਂ ਉਹ ਕਿੱਥੇ ਆ, ਕਿੱਥੇ ਨਹੀਂ, ਜਿਹੜੇ ਕਿ ਮੂਵ ਹੋ ਗਏ ਅਮਰੀਕਾ ਦੇ ਵਿੱਚ। ਉਹ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਤੇ ਉਹਨਾਂ ਦੇ ਕੋਲ ਵੀ ਪੂਰਾ ਬਾਇਓਡਾਟਾ ਹੈਗਾ। ਔਰ ਅਮਰੀਕਾ ਨੇ ਤਾਂ ਤੁਹਾਨੂੰ ਪਤਾ ਹੀ ਆ ਕਿਸ ਤਰ੍ਹਾਂ ਆਈਸ ਨੂੰ ਪੂਰਾ ਕੰਮ ਸੌਂਪਿਆ ਹੋਇਆ, ਕਿਸ ਤਰ੍ਹਾਂ ਆਈਸ ਨੂੰ ਉਹਨਾਂ ਨੇ ਅਸਾਈਨਮੈਂਟਾਂ ਤੱਕ ਦਿੱਤੀਆਂ ਹੋਈਆਂ ਟਰੰਪ ਨੇ ਕਿ ਮੈਨੂੰ 3000 ਬੰਦਾ ਐਵਰੀ ਮੰਥ ਡਿਟੇਨ ਚਾਹੀਦਾ, ਡਿਪੋਰਟ ਕਰਨਾ ਮੈਂ ਐਵਰੀ ਮੰਥ। ਔਰ ਪਿਛਲੇ ਕੁਝ ਦਿਨਾਂ ਦੇ ਵਿੱਚ ਝਾੜ ਵੀ ਪਈ ਆ ਆਈਸ ਦੇ ਆਫੀਸਰਾਂ ਨੂੰ, ਕਿਉਂਕਿ ਉਹਨਾਂ ਨੂੰ 3000 ਦਾ ਟਾਰਗੇਟ ਦਿੱਤਾ ਸੀ, ਜਿੱਥੇ ਕਿ ਉਹ ਬੰਦਾ ਸਿਰਫ ਔਰ ਸਿਰਫ ਕਰ ਰਹੇ ਆ 1178 ਪਰ ਮੰਥ ਦੇ ਹਿਸਾਬ ਨਾਲ ਡਿਟੇਨ। ਸੋ ਉਹਨਾਂ ਨੇ ਆਫੀਸਰ ਵੀ ਚੇਂਜ ਕੀਤੇ ਆ। ਕਿੰਨੀ ਸਖਤਾਈ ਹੋਏਗੀ ਤੁਸੀਂ ਖੁਦ ਦੇਖ ਲਓ। ਹਰ ਟਾਈਮ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਵੀਡੀਓਜ਼ ਆ ਜਾਂਦੀਆਂ, ਜਿਸ ਤਰ੍ਹਾਂ ਆਈਸ ਬੰਦਿਆਂ ਨੂੰ ਡਿਟੇਨ ਕਰਦੀ ਆ ਜਾਂ ਅਰੈਸਟ ਕਰਦੀ ਆ, ਔਰ ਕੋਰਟ ਰੂਮ ਦੇ ਬਾਅਦ ਜਿਨ੍ਹਾਂ ਦੀ ਹੀਅਰਿੰਗ ਹੁੰਦੀ ਆ ਉਹਨਾਂ ਨੂੰ ਕਿੱਦਾਂ ਬਾਹਰ ਤੋਂ ਹੀ ਡਿਟੇਨ ਕੀਤਾ ਜਾਂਦਾ। ਔਰ ਆਈਸ ਦਾ ਕਹਿਣਾ ਇਹ ਆ ਕਿ ਤੁਸੀਂ ਕੇਸ ਲੜਨਾ, ਤੁਹਾਡਾ ਅਸਾਈਲਮ ਦਾ ਕੇਸ ਲੱਗਾ ਤਾਂ ਤੁਸੀਂ ਅੰਦਰ ਬਹਿ ਕੇ ਹੀ ਲੜੋ, ਤੁਹਾਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਔਰ ਬਾਰਡਰ ਤੋਂ ਜਿਹੜੇ ਕ੍ਰਾਸ ਕਰ ਰਹੇ ਆ ਉਹਨਾਂ ਦੇ ਬੌਂਡ ਵੀ ਬੰਦ ਕੀਤੇ ਹੋਏ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿਸ ਤਰ੍ਹਾਂ ਦੇ ਮਾਹੌਲ ਆ। ਔਰ ਕੈਨੇਡਾ ਦੇ ਵਿੱਚ ਵੀ ਹੁਣ ਬਹੁਤ ਹੀ ਜ਼ਿਆਦਾ ਹਾਲਾਤ ਖਰਾਬ ਹੋ ਗਏ। ਟਰੱਕ ਦੇ ਦੇਖ ਲਓ, ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ, ਕਿੰਨੇ ਲਾਇਸੈਂਸ ਕੈਂਸਲ ਵੀ ਕੀਤੇ ਆ, ਹੁਣ ਸਕੂਲਾਂ ਨੂੰ ਵੀ ਸ਼ਟ ਡਾਊਨ ਕੀਤਾ, ਕੰਪਨੀਆਂ ਤੇ ਵੀ ਕਾਰਵਾਈਆਂ ਹੋਈਆਂ ਔਰ ਲਾਇਸੈਂਸ ਸਕੂਲ ਜਿਹੜੇ ਜਿੱਥੋਂ ਪਾਸ ਹੋਏ ਸੀਗੇ ਹੁਣ ਉਹਨਾਂ ਦੀ ਕਾਰਵਾਈ ਬਹੁਤ ਤੇਜ਼ੀ ਨਾਲ ਹੋ ਰਹੀ ਆ। ਹਰ ਇੱਕ ਸਕੂਲ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਜਾ ਰਿਹਾ ਔਰ ਲਾਇਸੈਂਸ ਵੀ ਬਣਾਉਣ ਦੇ ਵਿੱਚ ਕਿੰਨੀ ਪ੍ਰੋਬਲਮ ਔਰ ਕਿੰਨੀ ਸਖਤਾਈ ਕਰਤੀ। 1 ਸਾਲ ਤੋਂ ਵੱਧ ਤੁਸੀਂ ਉੱਥੇ ਰਹਿ ਕੇ ਪਹਿਲਾਂ ਲੋਕਲ ਗੱਡੀ ਚਲਾਈ ਹੋਣੀ ਚਾਹੀਦੀ, ਤੁਹਾਡਾ ਉਹ ਰਿਕਾਰਡ ਦੇਖਿਆ ਜਾਏਗਾ ਔਰ ਟੂਰਿਸਟ ਵੀਜ਼ਾ ਵਾਲੇ ਤਾਂ ਬਣਾ ਹੀ ਨਹੀਂ ਸਕਦੇ ਆਪਣਾ ਲਾਇਸੈਂਸ। ਤੇ ਹਰ ਬਹੁਤ ਇਦਾਂ ਦੇ ਆ, ਇਹਦੇ ਵੀ ਇੱਕ ਵੀਡੀਓ ਵੀ ਬਣਾ ਕੇ ਪਹਿਲਾਂ ਵੀ ਅਪਲੋਡ ਕੀਤੀ ਹੈ, ਕੀ ਕੀ ਪ੍ਰੋਬਲਮ, ਕੀ ਕੀ ਚੇਂਜਸ ਆਏ ਨੇ। ਤੋ ਉਸ ਤੋਂ ਬਾਅਦ ਯੂਕੇ 'ਚੋਂ ਦੇਖ ਲਓ ਤੁਸੀਂ, ਯੂਕੇ 'ਚ ਕਿੰਨੇ ਹੀ ਸਟੂਡੈਂਟ ਹੁੰਦੇ ਸੀ ਜਿਹੜੇ ਪਹਿਲਾਂ ਜਾਂਦੇ ਸੀ ਉੱਥੇ, ਇੱਕ ਰਸਤਾ ਹੁੰਦਾ ਸੀ ਸਟੂਡੈਂਟ ਦਾ, ਫਿਰ ਉੱਥੋਂ ਵਾਪਸ ਹੀ ਨਹੀਂ ਆਉਂਦੇ, ਓਵਰਸਟੇ ਕਰ ਲੈਂਦੇ ਸੀ, ਉੱਥੇ ਹੀ ਰਹਿ ਜਾਂਦੇ ਸੀ, ਅਸਾਈਲਮ ਅਪਲਾਈ ਕਰ ਲੈਂਦੇ ਸੀ, ਵਾਪਸ ਨਹੀਂ ਆਉਂਦੇ ਸੀ। ਸੋ ਹੁਣ ਉੱਥੇ ਵੀ ਸਰਕਾਰ, ਜਦੋਂ ਤੁਹਾਨੂੰ ਪਤਾ ਪਿੱਛੇ ਜਿਹੇ ਪ੍ਰੋਟੈਸਟ ਹੋ ਕੇ ਹਟਿਆ, 1 ਲੱਖ ਬੰਦਾ ਸੜਕਾਂ ਤੇ ਉਤਰਿਆ ਆਇਆ ਸੀ ਔਰ ਵਿਦਰੋਹ ਕਰ ਰਿਹਾ ਸੀ ਕਿ ਸਾਨੂੰ ਨਹੀਂ ਚਾਹੀਦਾ ਇਮੀਗ੍ਰਾਂਟਸ ਇੱਥੇ। ਤੇ ਉਹ ਨਿਊਜ਼ ਵੀ ਤੁਸੀਂ ਦੇਖੀ। ਉੱਥੋਂ ਦੀ ਸਰਕਾਰ ਵੀ ਹੁਣ ਇਸ ਚੀਜ਼ ਦੇ ਉੱਤੇ ਬਹੁਤ ਹੀ ਜ਼ਿਆਦਾ ਸਖਤ ਹੋਈ ਵੀ ਆ। ਉਹਨੇ ਕਿੰਨੇ ਹੀ ਜਿੰਨੇ ਉੱਥੇ ਸਟੂਡੈਂਟ ਤੇ ਸਟੱਡੀ ਪੂਰੀ ਹੋਣ ਵਾਲੀ ਆ, ਸਾਰੇ ਸਟੂਡੈਂਟਾਂ ਨੂੰ ਈਮੇਲ ਸੈਂਡ ਕਰਤੀਆਂ ਕਿ ਤੁਹਾਡੀ ਸਟੱਡੀ ਪੂਰੀ ਹੋਣ ਵਾਲੀ ਆ, ਅਗਰ ਤੁਸੀਂ ਅੱਗੇ ਸਟੱਡੀ ਨਹੀਂ ਕਰ ਰਹੇ ਜਾਂ ਤੁਹਾਡੀ ਅੱਗੇ ਸਟੱਡੀ ਐਕਸਟੈਂਡ ਨਹੀਂ ਹੋ ਰਹੀ, ਨਹੀਂ ਤੁਹਾਡਾ ਵਰਕ ਵੀਜ਼ਾ ਲੱਗੇਗਾ, ਤੁਹਾਨੂੰ ਵਾਪਸ ਜਾਣਾ ਪਏਗਾ। ਅਗਰ ਤੁਸੀਂ ਇੱਥੇ ਓਵਰਸਟੇ ਕਰੋਗੇ ਤਾਂ ਤੁਹਾਡੇ ਤੇ ਕਾਰਵਾਈ ਕੀਤੀ ਜਾਏਗੀ, ਤੁਹਾਨੂੰ ਡਿਪੋਰਟ ਤੁਹਾਡੀ ਹੋਮ ਕੰਟਰੀ ਕੀਤਾ ਜਾਏਗਾ। ਸੋ ਤੁਸੀਂ ਸੋਚ ਸਮਝਿਆ ਹੁਣ ਕਿਸ ਤਰ੍ਹਾਂ ਇਹ ਕੰਟਰੀਆਂ ਇਮੀਗ੍ਰਾਂਟਸ ਦੇ ਦੁਆਲੇ ਹੋਈਆਂ, ਕਿਉਂਕਿ ਇਹ ਚਾਹੁੰਦੀਆਂ ਕਿ ਸਾਡਾ ਜੋ ਇੱਥੇ ਦੇ ਲੋਕ ਆ ਉਹ ਦੁਖੀ ਨਾ ਹੋਣ ਸਾਤੋਂ, ਸਾਨੂੰ ਗਲਤ ਨਾ ਸਮਝਣ, ਕਿਉਂਕਿ ਤੁਹਾਨੂੰ ਪਤਾ ਹੀ ਆ ਪੰਜਾਬ ਦੇ ਵਿੱਚ ਜਿੱਦਾਂ ਹੋ ਰਿਹਾ, ਪ੍ਰਵਾਸੀਆਂ ਨੂੰ ਭਜਾਓ ਜੀ, ਕੁੱਟੋ ਮਾਰੋ, ਕੱਢਤਾ ਸਾਰਿਆਂ ਨੂੰ, ਇਦਾਂ ਦੀ ਅੱਗ ਸਾਰੇ ਪਾਸੇ ਲੱਗੀ ਆ। ਤੁਸੀਂ ਉਸ ਚੀਜ਼ ਤੇ ਰੱਖ ਕੇ ਤੁਸੀਂ ਬਾਹਰ ਵਾਲਿਆਂ ਤੇ ਸੋਚ ਸਕਦੇ ਹੋ, ਉਹਨਾਂ ਨਾਲ ਵੀ ਸੇਮ ਉਹੀ ਚੀਜ਼ ਹੋ ਰਹੀ ਆ। ਹੁਣ ਬਚੀ ਇਸ, ਹਰ ਕੋਈ ਕਹਿੰਦਾ ਸੀ ਆਸਟ੍ਰੇਲੀਆ 'ਚ ਇਦਾਂ ਨਹੀਂ ਹੋਇਆ, ਤੁਹਾਨੂੰ ਪਤਾ ਪਿੱਛੇ ਜਿਹੇ ਪ੍ਰੋਟੈਸਟ ਵੀ ਹੋ ਕੇ ਹਟਿਆ, ਪਰ ਉੱਥੇ ਦੀ ਸਰਕਾਰ ਉਹਦੇ ਵਿੱਚ ਇਨਵੋਲਵ ਨਹੀਂ ਸੀ। ਹਰ ਕੋਈ ਕਹਿ ਰਿਹਾ ਸੀ ਇਹ ਪ੍ਰੋਟੈਸਟ ਇਦਾਂ ਆ, ਬੇਕਾਰ ਹੋ ਗਏ, ਫਲੌਪ ਹੋ ਗਏ, ਇਹਨਾਂ ਦਾ ਕੋਈ ਵੀ ਫਾਇਦਾ ਨਹੀਂ ਹੋਇਆ। ਪਰ ਤੁਹਾਨੂੰ ਪਤਾ ਲੱਗਾ ਨਹੀਂ ਲੱਗਾ, ਅੰਦਰੋਂ ਗਤੀ ਉੱਥੇ ਵੀ ਲਿਸਟਾਂ ਤਿਆਰ ਹੋ ਗਈਆਂ। ਤੁਹਾਨੂੰ ਪਤਾ ਪਹਿਲਾਂ ਹੀ ਉੱਥੇ ਪੀਆਰ ਬਹੁਤ ਹੀ ਜ਼ਿਆਦਾ ਮੁਸ਼ਕਲ ਬਣਦੀ ਸੀ, 8-9 ਸਾਲ ਲੱਗ ਜਾਂਦੇ ਸੀ ਪੀਆਰ ਲੈਣ ਦੇ ਲਈ। ਆ ਹੁਣ ਦੋ ਬੰਦਿਆਂ ਨੂੰ ਡਿਪੋਰਟ ਕੀਤਾ 9 ਸਾਲ ਦੇ ਬਾਅਦ। ਸਟੂਡੈਂਟ ਵੀਜ਼ੇ ਤੇ ਗਏ ਸੀ, ਸਟੱਡੀ ਪੂਰੀ ਕੀਤੀ, ਵਰਕ ਵੀਜ਼ਾ ਵੀ ਲਿੱਤਾ, ਵਰਕ ਵੀਜ਼ੇ ਤੋਂ ਬਾਅਦ ਪੀਆਰ ਵੀ ਅਪਲਾਈ ਕੀਤੀ ਸੀ, ਪਰ ਪੀਆਰ ਨਹੀਂ ਹੋਏ, ਤਾਂ 9 ਸਾਲ ਬਾਅਦ ਉਹਨਾਂ ਨੂੰ ਵਾਪਸ ਆਉਣਾ ਪਿਆ। ਤੇ ਉਹਨਾਂ ਨੇ ਦੱਸਿਆ ਕਿ ਇਦਾਂ ਦੇ ਬਹੁਤ ਹੀ ਜ਼ਿਆਦਾ ਕੇਸ ਉੱਥੇ ਵੱਧ ਰਹੇ ਆ ਔਰ ਜਿਨ੍ਹਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪਵੇਗਾ। ਇਹ ਵੀਡੀਓ ਮੈਂ ਇਸ ਲਈ ਬਣਾ ਰਿਹਾ ਕਿਉਂਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡਾ ਉੱਥੇ ਸਟੇਟਸ ਕੀ ਆ, ਤੁਹਾਡੇ ਨਾਲ ਅੱਗੇ ਕੀ ਹੋਣ ਜਾ ਰਿਹਾ ਅੱਗੇ, ਕਿਉਂਕਿ ਇਸ ਚੀਜ਼ ਦੇ ਬਾਰੇ ਤੁਹਾਨੂੰ ਪਤਾ ਹੋਏਗਾ, ਪ੍ਰਪੇਅਰ ਹੋਵੋਗੇ, ਤੁਸੀਂ ਕੁਝ ਵੀ ਆਪਣਾ ਕਰ ਸਕਦੇ ਆ, ਸੋਚ ਸਕਦੇ ਆ। ਕਿਉਂਕਿ ਜਿਹੜੀਆਂ ਅਮਰੀਕਾ, ਕੈਨੇਡਾ, ਹੁਣ ਇਹਨਾਂ ਕੰਟਰੀਆਂ ਦੇ ਵਿੱਚ ਸਭ ਨੂੰ ਪਤਾ ਕਿ ਇੱਥੇ ਸਖਤਾਈ ਚੱਲਦੀ ਹੈ, ਫੜੋ ਫੜਾਈ ਚੱਲਦੀ ਹੈ, ਉਹ ਸਾਰੇ ਆਪਣੇ ਆਪ ਪ੍ਰਪੇਅਰ ਨੇ, ਤਿਆਰ ਆ ਕਿ ਅੱਗੇ ਕੀ ਕਰਨਾ। ਪਰ ਆਸਟ੍ਰੇਲੀਆ ਦੇ ਵਿੱਚ ਇਦਾਂ ਦਾ ਕੁਝ ਵੀ ਨਹੀਂ ਹੈ। ਸੋ ਲੋਕਾਂ ਨੂੰ ਇਸ ਚੀਜ਼ ਦੇ ਬਾਰੇ ਅਵੇਅਰਨੈਸ ਵੀ ਨਹੀਂ ਹੈ ਕਿ ਕੁਝ ਵੀ ਨਹੀਂ ਹੋ ਰਿਹਾ, ਪਰ ਬਹੁਤ ਜਲਦ ਹੋਣ ਲੱਗਾ ਇੱਥੇ। ਤੇ ਤੁਸੀਂ ਆਪਣੇ ਆਪ ਨੂੰ ਸਹੀ ਕਰ ਲਓ ਆਪਣੇ ਸਟੇਟਸ, ਜਿਨ੍ਹਾਂ ਨੂੰ ਬੇਖੌਫ ਹੋ ਕੇ ਘੁੰਮ ਰਿਹਾ ਵੀ ਕੁਝ ਵੀ ਨਹੀਂ ਹੋ ਰਿਹਾ, ਸਾਡਾ ਕੁਝ ਵੀ ਨਹੀਂ ਵਿਗਾੜ ਸਕਦੇ। ਆਉਣ ਵਾਲੇ ਦਿਨਾਂ 'ਚ ਦੇਖਿਓ ਇੱਥੇ ਵੀ ਕੀ ਕੁਝ ਹੋਏਗਾ। ਇਹ ਚੀਜ਼ ਨੂੰ ਤੁਸੀਂ ਯਾਦ ਕਰਿਓ, ਵੀਡੀਓ ਨੂੰ ਸੇਵ ਕਰਕੇ ਰੱਖ ਲਿਓ। ਮੈਂ ਤੁਹਾਨੂੰ ਫਿਰ ਇਹ ਵੀਡੀਓ ਬਣਾ ਕੇ ਪੁੱਛੂੰਗਾ। ਜਿਹੜੇ ਕਿ ਹੁਣ ਮੈਨੂੰ ਪਤਾ ਕਮੈਂਟ ਵੀ ਕਰਨਗੇ ਇਦਾਂ ਦਾ ਕੁਝ ਵੀ ਨਹੀਂ, ਪਹਿਲਾਂ ਵੀ ਕਰਦੇ ਸੀ, ਪਰ ਇਹ ਦੋ ਭਰਾ ਨੂੰ 9 ਸਾਲ ਬਾਅਦ ਡਿਪੋਰਟ ਕੀਤਾ। ਸੋ ਆਉਣ ਵਾਲੇ ਦਿਨਾਂ 'ਚ ਦੇਖਿਓ ਕੀ ਕੁਝ ਹੋਏਗਾ। ਬਾਕੀ ਹੁਣ ਪੰਜਾਬੀਆਂ ਨੂੰ ਸੋਚਣ ਤੇ ਸਮਝਣ ਦੀ ਜ਼ਰੂਰਤ ਆ। ਸੁਪਨੇ ਹੈਗੇ ਆ, ਡ੍ਰੀਮ ਹੈਗੇ ਆ, ਸਾਰੇ ਇਹੀ ਚਾਹੁੰਦੇ ਆ ਕਿ ਅਸੀਂ ਵਧੀਆ ਫਿਊਚਰ ਦੇ ਲਈ ਬਾਹਰ ਜਾਂਦੇ ਆ, ਤੇ ਸਾਰਿਆਂ ਦਾ ਹੋਣਾ ਵੀ ਚਾਹੀਦਾ। ਇਹਦੇ ਵਿੱਚ ਨੋ ਡਾਊਟ ਕਿ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਨਾ ਮਿਲੇ, ਪਰ ਹੁਣ ਇਹਨਾਂ ਦੀ ਕੰਟਰੀ ਆ, ਇਹਨਾਂ ਦੀ ਮਰਜ਼ੀ, ਕੀ ਕਰ ਸਕਦੇ ਆਪਾਂ। ਆਪਣੇ ਆਪ ਨੂੰ ਸਹੀ ਰੱਖੋ, ਚੜ੍ਹਦੀ ਕਲਾ 'ਚ ਰੱਖੋ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ ਪੰਜਾਬੀਓ, ਟੈਨਸ਼ਨ ਨਾ ਲਿਓ। ਬਾਕੀ ਰੱਬ ਸਭ ਦੀ ਭਲੀ ਕਰੂੰਗਾ, ਮੈਂ ਅਰਦਾਸ ਕਰਦਾ, ਤੁਸੀਂ ਵੀ ਕਰੋ ਇੱਕ ਦੂਜੇ ਲਈ ਕਿ ਇਹ ਆਉਣ ਵਾਲਾ ਜਿਹੜਾ ਟਾਈਮ ਆ ਸਭ ਲਈ ਸਹੀ ਹੋਏ, ਸਹਾਇਕ ਹੋਵੇ ਰੱਬ ਸਭ ਦੇ। ਬਾਕੀ ਤੁਸੀਂ ਜੋ ਵੀ ਕੁਝ ਕਹਿਣਾ ਹੋਇਆ, ਪੁੱਛਣਾ ਹੋਇਆ ਇਸ ਵੀਡੀਓ ਦੇ ਬਾਰੇ 'ਚ, ਜਰੂਰ ਕਮੈਂਟ ਕਰਿਓ, ਆਪਣੀ ਰਾਏ ਜਰੂਰ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ ਆ, ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। Thank you.